ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਕੱਲ੍ਹ ਆਪਾਂ ਕਾਲਬ ਦਾ ਸਮਾਨ ਲੈ ਕੇ ਆਏ ਸੀ ਤੇ ਇੱਕ ਟਰਾਲੀ ਤਾਂ ਭਰੀ ਖੜ੍ਹੀ ਹੈ, ਇੱਕ ਲਾਹਤੀ ਸੀ ਪਹਿਲਾਂ। ਆਪਣੇ ਛੱਤ ਦੀ ਮਗਰ ਲੈ ਕੇ ਆਏ ਸੀ, ਦੋ ਗੇੜੇ ਲਾ ਲਏ ਸੀ ਆਪਾਂ। ਤੇ ਆਹ ਦੇਖੋ ਟਰੈਕਟਰ ਖੜ੍ਹਾ ਇੱਧਰ, ਨਾਲੇ ਪਿੱਛੇ ਟਰਾਲੀ ਪਾਈ ਖੜ੍ਹੀ ਹੈ ਭਰੀ। ਇਹਦੇ 'ਚ ਪਲੇਟਾਂ ਪਹਿਲਾਂ ਗਾਡਰ ਲੈ ਕੇ ਆਏ ਸੀ, ਗਾਡਰ ਲਾਹ ਲਏ। ਦੇਖੋ ਪਲੇਟਾਂ ਵਿੱਚ। ਦੇਖੋ ਮਿੱਤਰੋ, ਆਹ ਟਰਾਲੀ ਭਰੀ ਖੜ੍ਹੀ ਆ ਹਜੇ ਤੇ ਇੱਧਰ ਗਾਡਰ ਗੂਡਰ ਅੰਦਰ ਵੀ ਪਏ ਆ ਕਈ ਗਾਡਰ। ਤੇ ਕੱਲ੍ਹ ਨੂੰ ਇਹ ਜਾ ਪਾ ਦੇਣਗੇ ਪਲੇਟਾਂ ਪਲੂਟਾਂ ਤੇ ਪਰਸੋਂ ਦੀ ਲੈਂਟਰ, ਉਹ ਪਰਸੋਂ ਦੀ ਕੋਈ ਜਾਲ ਬੰਨ੍ਹ ਦੇਣਗੇ, ਚੌਥੇ ਲੈਂਟਰ ਪਊਗਾ ਆਪਣੇ। ਕੰਧਾਂ ਵੀ ਕਰਤੀਆਂ ਪੂਰੀਆਂ ਤਾਂ। ਦੇਖੋ ਫਿਰ ਮਿੱਤਰੋ, ਤੇ ਧੁੰਦ ਦੇਖੋ, ਧੁੰਦ, ਧੁੰਦ ਬਹੁਤ ਆ। ਮਿੱਤਰੋ, ਡੈਡੀ ਗਏ ਵੀ ਖੇਤ ਕਣਕ 'ਚ ਰੇਹ ਪਾਉਣ ਤੇ ਆਪਾਂ ਵੀ ਚੱਲਦੇ ਆ ਮਿੱਤਰੋ ਉੱਥੇ। ਇੱਕ ਗੱਟਾ ਰੇਹ ਦਾ ਲੈ ਗਏ ਰੇਹੜੀ ਤੇ ਧਰ ਕੇ ਤੇ ਪਾ ਦਿੰਨੇ ਆਪਾਂ ਵੀ ਹੁਣ। ਆਪਾਂ ਪਾਣੀ ਵੀ ਲਾਤਾ ਸੀ ਪਹਿਲਾਂ ਕਣਕ ਨੂੰ ਤੇ ਸਪਰੇਅ ਕਰਨ ਵਾਲੀ ਰਹਿੰਦੀ ਹੈ, ਸਪਰੇਅ ਕਰਾਂਗੇ ਆਪਾਂ ਥੋੜ੍ਹਾ ਟਾਈਮ ਠਹਿਰ ਕੇ। ਤੇ ਚੱਲਦੇ ਆਂ ਜੋ ਕਰਾਂ ਖੇਤ, ਆਪਾਂ ਉਹ ਕਰਕੇ ਆਉਣੇ ਆ, ਵਿਖਾ ਕੇ ਲਿਆਉਣਾ ਤੁਹਾਨੂੰ ਕਣਕ ਆਪਣੀ। ਤੇ ਆਹ ਮੋਟਰ, ਆਸੇ ਪਾਸੇ ਵੀ ਕਣਕਾਂ ਤਾਂ ਵਧੀਆ ਖੜ੍ਹੀਆਂ, ਪਰ ਆਹ ਕਣਕ ਆ ਜਿਹੜੀ ਇਹ ਤੇ ਉਹ ਜਿਹੜਾ ਜਹਾਜ਼ ਜਿਹਾ ਹੁੰਦਾ ਚਾਰ ਟਾਇਰਾਂ ਵਾਲਾ, ਉਹਦੇ ਨਾਲ ਸਪਰੇਅ ਕਰਾਈ ਸੀ, ਤਾਂ ਕਰਕੇ ਇਹ ਉਹ ਥੋੜ੍ਹੀ ਕਣਕ ਡਿੱਗਦੀ ਜਾਂਦੀ ਆ। ਪਤਾ ਨਹੀਂ ਕੀ ਚੱਕਰ ਆ, ਉਹਦੇ ਕਰਕੇ ਹੁੰਦੀ ਆ ਕਿ ਕੋਈ ਕੁਛ ਵੱਡੀ ਬਾਹਲੀ ਆ ਜਾਂ ਬੀ ਬਾਹਲਾ, ਕੁਛ ਨਾ ਕੁਛ ਤਾਂ ਚੱਕਰ ਹੈਗਾ। ਕਮੈਂਟਾਂ 'ਚ ਦੱਸਿਓ ਵੀ ਇਹ ਡਿੱਗਦੀ ਕਾਹਤੋਂ ਹੈ ਕਣਕ। ਤੇ ਮਿੱਤਰੋ, ਕੱਲ੍ਹ ਗਏ ਸੀ ਕਾਲਬ ਦਾ ਸਮਾਨ ਲੈਣ, ਦੋ ਟਰਾਲੀਆਂ 'ਚ ਤਾਂ ਆਇਆ ਸੀ ਪਹਿਲਾਂ, ਹਜੇ ਇੱਕ ਟਰਾਲੀ ਦਾ ਸਮਾਨ ਹੋਰ ਪਿਆ, ਜਿਹੜੇ ਵੱਡੇ ਵੱਡੇ ਸਕੰਜੇ ਜਿਹੇ ਹੁੰਦੇ ਆ, ਉਹ ਲੈ ਕੇ ਆਉਣੇ ਚਾਰ ਪੰਜ। ਇੱਕ ਗੋਲੇ ਗਾਡਰਾਂ ਦੇ ਥੱਲੇ ਲਾਉਂਦੇ ਹੁੰਦੇ ਜਿਹੜੇ, ਉਹ ਰਹਿੰਦੇ ਆ ਜੀ, ਉਹ ਲੈ ਕੇ ਆਵਾਂਗੇ ਹੁਣ ਜਾ ਕੇ ਫੇਰ। ਕੱਲ੍ਹ ਸਾਰੀ ਦਿਹਾੜੀ, ਦਿਨ ਬਹੁਤ ਛੋਟੇ ਹੋ ਗਏ, ਕੱਲ੍ਹ ਸਾਰੀ ਦਿਹਾੜੀ 'ਚ ਆਪਾਂ ਸਿਰਫ ਦੋਦੇ ਦੇ ਦੋ ਹੀ ਗੇੜੇ ਲਾਏ ਆ। ਬਸ ਜਾ ਵੜੇ, ਆ ਗਏ ਸਮਾਨ ਲੱਦ ਕੇ। ਤੇ ਥੋੜ੍ਹਾ ਜਿਹਾ ਦਿਨ ਰਹਿ ਗਏ ਹੁਣ ਤਾਂ, ਛੋਟੇ ਬਾਹਲੇ ਦਿਨ ਹੋ ਗਏ। ਤੇ ਉੱਧਰ ਦੇਖੋ ਡੈਡੀ ਰੇਹ ਪਾਈ ਜਾਂਦੇ ਆ, ਆਹ ਖੜ੍ਹੀ ਆਪਣੀ ਰੇਹੜੀ। ਆਹ ਦੇਖੋ ਮਿੱਤਰੋ, ਇੱਧਰ ਤੱਕ ਤਾਂ ਪਾਤੀ, ਬਸ ਆਪਣੇ ਅੱਧਾ ਗੱਟਾ ਪੈਂਦਾ ਹੁੰਦਾ, ਅੱਧਾ ਗੱਟਾ ਫੇਰ ਪਾਵਾਂਗੇ ਜਾਂ ਹੁਣੇ ਪਾਵਾਂਗੇ ਇੱਕ ਗੱਟਾ, ਉਹ ਦੇਖਦੇ ਹਾਂ। ਤੇ ਆਪਣੇ ਬੂਟੇ ਤਾਂ ਚੱਲ ਪਏ। ਆਹ ਉਰੇ ਇੱਕ ਸੰਤਰਿਆਂ ਦਾ ਹੋਰ ਲਵਾ ਲਿਆ ਸੀ, ਆਹ ਵਾਲਾ ਸੰਤਰਿਆਂ ਦਾ ਹੋਰ ਲਵਾ ਲਿਆ ਇੱਕ। ਦੇਖੋ ਯਾਰ, ਧੁੰਦ ਹਜੇ ਵੀ ਨਹੀਂ ਲੱਥੀ, ਕੱਸੀ ਨਹੀਂ ਦੀਂਹਦੀ ਪਈ, ਇੰਨੀ ਧੁੰਦ ਆ। ਮਿੱਤਰੋ, ਆਪਾਂ ਕੱਲ੍ਹ ਕਰਤੀ ਸੀ ਸਪਰੇਅ, ਉਹ ਯੂਰੀਆ ਪਾਤੀ ਸੀ ਤੇ ਅੱਜ ਆਪਣਾ ਟਰੈਕਟਰ ਫਸ ਗਿਆ ਰੇਤੇ ਦਾ ਗੇੜਾ ਲਿਆਏ ਸੀ ਆਪਾਂ ਇੱਕ ਭਰ ਕੇ, ਤੇ ਟਰੈਕਟਰ ਸਲਿੱਪ ਮਾਰਨ ਲੱਗ ਗਿਆ ਸੀ, ਇੱਥੇ ਖੁੱਭ ਗਿਆ ਸੀ ਅੱਗੇ ਤਾਂ। ਹੁਣ ਵੇਹਨੇ ਆ, ਸਲਿੱਪ ਜੇ ਮਾਰ ਮਾਰ ਕੇ ਲੰਘ ਗਿਆ। ਉਹ ਵੇ ਮਾਰਦਾ ਸਲਿੱਪ ਜੇ।
ਪੱਲੀ ਚੱਕਦੇ ਹੁਣ ਮੁੰਡੇ। ਇੱਥੋਂ ਦੀ ਟੱਪਿਆ ਟਰੈਕਟਰ ਬਹਿ ਕੇ ਟਰਾਲੀ। ਚਲੋ ਵੀ ਜਾਣ ਦੋ ਹੁਣ। ਹੁਣ ਜਾਊਗਾ ਗਾਂਹ ਨੂੰ ਮਾੜਾ ਜਿਹਾ, ਫਿਰ ਜਾਊ ਬੈਕ। ਟਰੈਕਟਰ ਨੇ ਸਲਿੱਪ ਮਾਰ ਮਾਰ ਕੇ ਪੱਲੀ ਇਕੱਠੀ ਕਰਤੀ, ਤਾਂ ਕਰਕੇ ਹੁਣ ਕਰਦੇ ਸਹੀ। ਕਹੀ ਚੱਕ ਦੇ ਪਾਸੇ। ਦੇਖੋ ਹੁਣ ਆਉਂਦਾ ਬੈਕ ਟਰੈਕਟਰ ਤਾਂ। ਚਲੋ ਵੀ ਚਲੋ, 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 ਚਲੋ। ਚਲੋ, ਚਲੋ, ਆਉਣ ਦੋ। ਗਾਂਹ ਕਰਕੇ ਥੋੜਾ ਜਿਹਾ ਬੈਕ ਆਊਗਾ ਹੁਣ। ਤਾਇਆ ਬੈਠਾ ਮੇਰਾ ਉੱਤੇ ਆ। ਬਸ, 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 ਬਸ। ਲਾਤੀ ਬੈਕ ਕਰਕੇ ਟਰਾਲੀ। ਹੁਣ ਨਿਕਲ ਜੂਗੀ ਆਹ। ਹਾਂ ਵੀ ਦੋਸਤ। ਲੈ ਵੀ ਮਿੱਤਰੋ, ਦੇਖੋ ਫਿਰ ਡਾਲਾ ਝਾੜਨ ਦੀ ਨਵੀਂ ਤਕਨੀਕ ਆਈ ਆ। ਚੱਲ ਜਾ ਹੁਣ। ਓਏ ਪਰਲੇ ਪਾਸੋਂ ਪਿੰਨ ਕੱਢ ਲਿਆ। ਪਿੰਨ ਕੱਢ ਲਿਆ ਪਰਲੇ ਪਾਸੋਂ ਪਿੰਨ।
ਪੈਨ ਫੜਾਈ ਓਏ। ਪੈਨ, ਪੈਨ।
ਹਾਂ, ਡਾ ਦੇ ਪੈਨ ਜੀ। ਇਹ ਚਾਬੀ ਨਾ ਲੱਗਦੀ। ਮਿੱਤਰੋ, 74 ਕੁਆਂਟਲ ਵਜਨ ਪੈ ਗਿਆ, ਇੰਨਾ ਹੀ ਭਰ ਗਈ ਟਰਾਲੀ ਫੁੱਲ। 74 ਕੁਆਂਟਲ ਬਹੁਤ ਹੋ ਜਾਂਦਾ ਵਜਨ। ਦੇਖੋ ਫਿਰ।
ਇਹ ਕਰਾਸ ਵੱਜਿਆ। ਓਏ ਨਾ ਢਾਲ।
ਹੁੱਕਾਂ ਖੋਲ। ਇਹ ਬੜਕਦੀ ਆ, ਖਾਲੀ ਜਾਂਦੀ।
ਭਾਰੀ ਟਰਾਲੀ ਆ।
ਬੜਕਦੀ ਆ। ਚਲੋ ਬਈ, ਜਾਣ ਦੋ।
ਇੱਥੇ ਹੀ ਰੱਖੀਂ।
ਕੱਲ ਬੱਜਰੀ ਟਰਾਲੀ ਲਾਈ ਸੀ ਆਹ ਤੇ ਲਿਫਟ ਹੀ ਨਾ ਚੱਕੇ, ਬਾਹਲਾ ਵਜਨ ਸੀ। ਹੈ ਰਮਨ ਓਏ, ਉਦੋਂ ਨਹੀਂ ਚੱਕੀ, ਬਾਅਦ ਚੋਂ ਚੱਕੀ। ਚੱਕਤਾ, ਚੱਕਤਾ, ਚੱਕਤਾ।
ਹੁਣ ਇੱਥੇ ਰੱਖੀ।
ਜਾਣ ਦੋ, ਜਾਣ ਦੋ, ਗਾਂਹ ਜਾਣ ਦੋ। ਰੇਤਾ ਢਲਦਾ ਆਉਂਦਾ ਹੁੰਦਾ। ਇਹ ਆਉਂਦਾ।
ਹਾਂ ਬਈ, ਆਪੇ ਜਾਊਗਾ। ਹੈਂ? ਆਪੇ ਜਾਊਗਾ, ਟਰਾਲੀ ਧੱਕ ਕੇ ਲੈ ਜੂਗੀ।
ਜਾਣ ਦੇ ਹੌਲੀ ਹੌਲੀ ਗਾਂਹ ਨੂੰ।
ਜਾਣ ਦੋ, ਜਾਣ ਦੋ, ਜਾਣ ਦੋ।
ਇੱਕ ਮੈਂ ਥੱਲੇ ਵੇਖੀ ਹੁੰਦਾ।
ਥੱਲੇ ਉਹ ਫਸ ਨਾ ਜਾਈਂ।
ਲਾ ਦੇ, ਜਾਣ ਦੇ। ਲਾ ਦੇ, ਥੋੜੀ ਲਾ ਦੇ, ਖਿੱਚ ਕੇ ਲਾ ਦੇ।
ਲਾ ਦਿੰਨੇ।
ਹੁਣ ਖੜਾ ਲਾ।
ਖੜ ਜਾ ਡੈਡੀ।
ਖੜ ਜਾ। ਵਿੱਚੋਂ ਲਾ, ਵਿੱਚੋਂ। ਇੱਥੋਂ ਫੇਰ ਹੀ ਰੁੜੂਗਾ। ਨਹੀਂ ਹੁੰਦਾ ਨਾ।
ਚਲੋ ਜਾਣ ਦੋ ਹੁਣ।
ਤੋਰ ਦੇ, ਤੋਰ ਦੇ।
ਚਲੋ, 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 ਚਲੋ। ਬੱਸ ਲੱਥ ਗਿਆ। ਗਾਂਹ ਤੋਰ ਦੇ ਡੈਡੀ ਥੋੜਾ ਜਿਹਾ। ਚਲੋ, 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 ਚਲੋ। ਬੱਸ ਲੱਥ ਗਿਆ।
ਡਾਊਨ ਕਰ ਦੇ ਡੈਡੀ।
ਥੱਲੇ ਕਰ ਦੇ ਡੈਡੀ, ਲੈਫਟ।
ਪੱਲੀ ਪਾੜ ਦੂ ਪਰ।
ਕਰ ਦੇ ਡਾਊਨ ਡੈਡੀ।
ਚਲੋ ਬਈ, ਲਹਿ ਗਈ ਟਰਾਲੀ ਤਾਂ ਬਸ ਹੁਣ। ਹੁਣ ਹੋਰ ਭਰ ਕੇ ਲਿਆਉਣੇ ਇੱਕ ਅੱਧਾ ਗੇੜਾ। ਟੈਂਗੇ ਟੈਂਗੇ। ਬਸ ਹੁਣ ਤਾਂ ਕੋਈ ਚੱਕਰ ਹੀ ਨਹੀਂ।